ਸੇਠ, ਜਿਹੜਾ ਡੰਮੀ ਦਾ ਸੂਟ ਲੱਗਿਆ ਹੋਇਆ, ਇਹ ਰਾਜਾ ਰਾਣੀ ਵਾਲਾ ਸੂਟ ਨਹੀਂ ਹੈਗਾ?
ਹਾਂਜੀ, ਇਹ ਰਾਜਾ ਰਾਣੀ ਵਾਲਾ ਸੂਟ ਆ, ਬਹੁਤ ਸੋਹਣਾ ਸੂਟ ਹੈ। ਜਿਵੇਂ ਪਹਿਲਾਂ ਆਪਾਂ ਕਢਾਈ ਵਾਲੇ ਸੂਟ ਵਿੱਚ ਚੱਲ ਸਰਦੀਆਂ ਵਾਲੇ ਆ ਗਏ ਪਸ਼ਮੀਨੇ ਦੇ ਉੱਪਰ।
ਹਾਂਜੀ, ਹਾਂਜੀ, ਗਰਮੀਆਂ ਦੇ ਵਿੱਚ। ਪਿਓਰ ਪਸ਼ਮੀਨੇ ਦੇ?
ਪਿਓਰ ਪਸ਼ਮੀਨੇ ਦੇ ਸੂਟ ਆ ਗਏ ਜੀ, ਰਾਜਾ ਰਾਣੀ ਪ੍ਰਿੰਟ ਆ ਗਿਆ ਤੇ ਜਿਹੜਾ ਸ਼ੋਲ ਆ ਗਿਆ, ਉਹ ਵੀ ਫੁੱਲ ਸਾਈਜ਼ ਦਾ ਰਾਜਾ ਰਾਣੀ ਪ੍ਰਿੰਟ ਵਾਲਾ ਹੀ ਸ਼ੋਲ ਆ ਗਿਆ, ਦੇਖੋ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਵਿੱਚ ਸੂਟ ਆਏ ਨੇ ਰਾਜਾ ਰਾਣੀ ਵਾਲੇ।
ਜੀ। ਇੱਧਰ ਮਾਰ ਦੇ।
ਡਿਜ਼ਾਈਨ ਨਹੀਂ ਹੈਗਾ, ਆਪਣੇ ਕੋਲ ਅੱਠ ਡਿਜ਼ਾਈਨ ਨੇ ਰਾਜਾ ਰਾਣੀ ਪੈਟਰਨ ਦੇ ਵਿੱਚ। ਇਹ ਅਲੱਗ-ਅਲੱਗ ਡਿਜ਼ਾਈਨ ਤੇ ਅਲੱਗ-ਅਲੱਗ ਪੈਟਰਨ ਦੇ ਵਿੱਚ ਪਿਓਰ ਪਸ਼ਮੀਨੇ ਦੇ ਉੱਪਰ ਸੂਟ ਨੇ ਸਾਰੇ ਨਾਲ ਸ਼ੋਲ ਦੇ।
ਸੇਠ, ਆਪਾਂ ਨੂੰ ਐਂ ਦੱਸ ਵੀ ਸਟਾਕ ਕਿੰਨਾ ਕੁ ਆਪਣੇ?
ਸਟਾਕ ਫੁੱਲ ਹੈ ਜੀ, ਫੁੱਲ ਸਟਾਕ ਹੈ। ਰਿਟੇਲ ਚ ਲੈਣਾ, ਹੋਲਸੇਲ ਚ ਲੈਣਾ, ਜਿਵੇਂ ਮਰਜ਼ੀ ਲੈ ਲਓ।
ਕਿੰਨੇ ਦਾ
ਸੈੱਟ ਲੈਣੇ ਹੈ? ਆਪਾਂ ਦੇਵਾਂਗੇ ਸਿਰਫ 530 ਰੁਪਏ ਦਾ। ਸਿਰਫ 530 ਰੁਪਏ ਚ ਤੁਹਾਨੂੰ ਆਹ ਵਾਲਾ ਰਾਜਾ ਰਾਣੀ ਦਾ ਸੂਟ ਮਿਲ ਜੂਗਾ। ਸਿਰਫ 530 ਦਾ। ਰਾਜਾ ਰਾਣੀ ਪ੍ਰਿੰਟ, ਪਸ਼ਮੀਨੇ ਦਾ ਸ਼ੋਲ ਸੂਟ, ਫੁੱਲ ਸਾਈਜ਼ ਦਾ, ਅੱਠ ਡਿਜ਼ਾਈਨ, ਜਿੰਨੇ ਮਰਜ਼ੀ ਲੈ ਲਓ।
ਮੈਂ ਕਿਹਾ ਜਿੰਨਾ ਮਰਜ਼ੀ ਸਟਾਕ ਲੈ ਜਾਓ, ਰਾਜਾ ਰਾਣੀ ਵਾਲੇ ਸੂਟ, ਸਰਦੀਆਂ ਵਾਲੇ ਸੂਟ ਪਿਓਰ ਪਸ਼ਮੀਨੇ ਦੇ ਉੱਤੇ ਬਣੇ ਹੋਏ ਨੇ। ਕਰ ਦਿਓ ਵੀਡੀਓ ਸ਼ੇਅਰ ਖਿੱਚ ਕੇ।
ਮੈਨੂੰ ਲੱਗਦਾ।